ਦੂਜੇ ਤਾਂ ਕੋਈ ਦੁੱਖ ਸੁੱਖ 'ਚ ਵੀ ਨਹੀਂ ਪਤਾ ਲੈਂਦੇ ਆ ਕੇ, ਸੰਧਾਰੇ ਤਾਂ ਦੂਰ ਦੀ ਗੱਲ ਐ। ਵੀ ਐਂ ਵੀ ਨਹੀਂ ਹੈਗਾ ਵੀ ਸਾਲ 6 ਮਹੀਨਿਆਂ ਬਾਅਦ ਗੇੜਾ ਹੀ ਮਾਰ ਜਾਣ।
ਚੱਲ ਉਹਨਾਂ ਦੀ ਤਾਂ ਗੱਲ ਛੱਡ ਭੈਣੇ, ਜਦੋਂ ਆਉਂਦੇ ਹੀ ਨਹੀਂ ਹੈਗੇ ਫਿਰ ਉਹਨਾਂ ਦੀ ਗੱਲ ਕੀ ਕਰਨੀ ਹੈ? ਤੂੰ ਆਪਦੇ ਡੱਬੇ ਸਾਂਭ ਲੈ।
ਜਾ ਪੁੱਤ, ਐਂ ਕਰ, ਨਾਲੇ ਤਾਂ ਇਹ ਡੱਬੇ ਰੱਖ ਦੇ ਰਸੋਈ 'ਚ ਤੇ ਨਾਲੇ ਤੇਰੇ ਮਾਮੇ ਵਾਸਤੇ ਚਾਹ ਦੀ ਘੁੱਟ ਬਣਾ ਲਿਆ।
ਬਣਾਉਣੀ ਆ ਮੰਮੀ।
ਹੋਰ ਦੱਸ ਵੀਰੇ, ਫਸਲਬਾੜੀ ਵਧੀਆ ਖੜੀ ਐ?
ਫਸਲਬਾੜੀ ਤਾਂ ਸਭ ਵਧੀਆ ਖੜੀ ਹੈ ਭੈਣੇ, ਪਰ ਤੂੰ ਵੀ ਪਿੰਡ ਗੇੜਾ ਮਾਰ ਲਿਆ ਕਰ ਕਦੀ, ਕਿੰਨਾ ਚਿਰ ਹੋ ਗਿਆ ਤੈਨੂੰ ਆਈ ਨੂੰ।
ਆਉਂਗੀ ਵੀਰੇ, ਆ ਗਰਮੀ ਜੀ ਥੋੜੀ ਜਿਹੀ ਘਟ ਜਾਣ ਦੇ, ਮੇਰਾ ਤਾਂ ਆਪ ਬਹੁਤ ਜੀ ਕਰਦਾ ਹੈ ਵੀ ਪਿੰਡ ਜਾ ਕੇ ਆਵਾਂ।
ਜੇ ਆਏਗੀ ਤਾਂ ਰਾਤ ਰਹਿ ਕੇ ਆਈ, ਫਿਰ ਬੰਦਾ ਗੱਲਾਂ ਬਾਤਾਂ ਕਰ ਲੈਂਦਾ। ਦਿਨੇ ਤਾਂ ਤੈਨੂੰ ਪਤਾ ਭੈਣੇ ਟਾਈਮ ਨਹੀਂ ਲੱਗਦਾ, ਸਾਰਾ ਦਿਨ ਕੰਮਕਾਰ 'ਚ ਹੀ ਲੰਘ ਜਾਂਦਾ।
ਹਾਂ ਹਾਂ ਵੀਰੇ, ਰਾਤ ਰਹਿਣ ਵਾਸਤੇ ਆਉਂਗੀ।